ਜੋ ਕਿ ਜਿਹੜੀ ਆਪਾਂ ਇੱਕ ਆਵਾਜ਼ ਚੁੱਕੀ ਸੀ ਝੂੜ ਦੇ ਪਖੰਡ ਦੇ ਖਿਲਾਫ ਉਹ ਜਿੱਥੇ-ਜਿੱਥੇ ਪਹੁੰਚ ਰਹੀ ਹੈ ਜਿੱਥੇ-ਜਿੱਥੇ ਕੋਈ ਦੁਖੀ ਹੈ ਕੌਲਾਂ ਕਰ ਰਹੇ ਨੇ ਇਹ ਸਾਡੇ ਗਵਾਨੀ ਸੀ ਖਾਸ ਤੌਰ ਤੇ ਇਹ ਆਗੇ ਨੇ ਤੁਸੀਂ ਸੁਣ ਲਿਆ ਵੀ ਕਿਸ ਤਰ੍ਹਾਂ ਇਹਨਾਂ ਨਾਲ ਜਿਹੜੀ ਇੱਕ ਫਾਈਨੈਂਸ਼ੀਅਲ ਲੋਟੂ ਕਸੂਟ ਹੋਈ ਹੈ ਮਾਤਾ ਜੀ ਨੂੰ ਕਿਵੇਂ ਠੱਗਿਆ ਗਿਆ ਇਹ ਇੱਕ ਕੇਸ ਨਹੀਂ ਹੈ ਸਾਡੇ ਕੋਲ ਇੰਨੀ ਲਿਸਟ ਬਣੀ ਪਈ ਜੀ ਫਾਦਰ ਮੇਰੇ ਦੀ ਡੈਥ ਹੋ ਗਈ ਆਰਮੀ ਦੇ ਵਿੱਚ ਉਦੋਂ ਤਕਰੀਬਨ ਮੈਂ 3-4 ਸਾਲ ਦਾ ਛੋਟੀ ਉਮਰ ਦਾ ਤੇ ਫਾਦਰ ਦੀ ਡੈਥ ਹੋਣ ਕਰਕੇ ਆਰਮੀ ਦੇ ਵਿੱਚ ਜੋ ਪੈਸਾ ਤੇ ਲਾਈ ਆਰਮੀ ਨੇ ਲੋ ਉਹ ਸਾਰਾ ਮਿਲਿਆ ਮਦਰ ਨੂੰ ਹੁਣ ਇਹਨਾਂ ਨੇ ਦੇਖਿਆ ਕਿ ਇਹ ਸਿੰਗਲ ਮਦਰ ਆ ਜੇ ਦਵਾ ਔਰਤ ਆ ਬੱਚੇ ਦੇ ਛੋਟੇ ਆ ਤੇ ਕਿਸ ਤਰ੍ਹਾਂ ਕਿਹੜੇ ਤਰੀਕੇ ਨਾਲ ਇਹਦੇ ਕੋਲ ਜਿਹੜੇ ਪੈਸੇ ਹੜੱਪੇ ਜਾਣ ਮੇਰੀ ਮਦਰ ਕੋ ਫਿਰ ਇਹਨਾਂ ਨੇ ਪਾਸਟਰ ਨੇ ਕੀ ਕੀਤਾ ਵੀ ਸਾਡੇ ਘਰੇ ਆਉਣਾ ਜਾਣਾ ਸ਼ੁਰੂ ਕਰ ਦਿੱਤਾ ਉਹਨੂੰ ਹੌਲੀ-ਹੌਲੀ ਆਪਣੀਆਂ ਗੱਲਾਂ 'ਚ ਲੈ ਆਂਦਾ ਸਿੱਖ ਧਰਮ ਵਾਲੇ ਪਾਸਿਓਂ ਤੋੜ ਕੇ ਤੇ ਉਹਨਾਂ ਨੂੰ ਇਹਨੇ ਨੇ ਕ੍ਰਿਸਚਨ ਵਾਲੇ ਧਰਮ ਵਾਲੇ ਪਾਸੇ ਜੋੜਤਾ ਤੇ ਮੇਰੀ ਮਾਤਾ ਦਾ ਇੰਨਾ ਬ੍ਰੇਨ ਵਾਸ਼ ਕਰਤਾ ਉਹਨੂੰ ਇੱਥੋਂ ਤੱਕ ਕਿਹਾ ਗਿਆ ਜਿਹੜੇ ਧੀਆਂ ਪੋਤਿਆਂ ਇਹ ਤੇਰੇ ਇੱਥੇ ਰਹਿ ਜਾਣੇ ਆ ਇਹਨਾਂ ਨੇ ਇਹਨਾਂ ਨੇ ਮਾਤਾ ਤੇਰੇ ਨਾਲ ਨਹੀਂ ਜਾਣਾ ਇਹਨਾਂ ਨੇ ਭੈਣ ਜੀ ਤੁਹਾਡੇ ਨਾਲ ਨਹੀਂ ਜਾਣਾ ਲੇਖਾ ਉਹ ਆਪਣਾ ਵਾ ਤੂੰ ਹੀ ਵੱਧ ਤੋਂ ਵੱਧ ਦਸਬੰਧ ਚੰਦਾ ਦੋ ਤਾਂ ਕਿ ਜਦੋਂ ਤੂੰ ਹੀ ਮਰਨ ਤੋਂ ਬਾਅਦ ਜਾ ਕੇ ਸਵਰਗ ਦੇ ਵਿੱਚ ਯਸੂ ਮਸ਼ੀਨਾਂ ਰਹਿ ਸਕੋ ਸੋ ਮਾਤਾ ਮੇਰੀ ਨੇ ਜਿੰਨਾ ਪੈਸਾ ਤੇ ਲਾਈ ਜੋ ਸਾਡੇ ਸਾਨੂੰ ਜਿਹੜਾ ਸਰਕਾਰ ਵੱਲੋਂ ਜਿਹੜਾ ਆ ਆਰਮੀ ਦੇ ਫੌਜੀ ਦੇ ਬੱਚਿਆਂ ਦੇ ਵਾਸਤੇ ਪੜ੍ਹਾਈ ਵਾਸਤੇ ਪੈਸਾ ਜਾਂ ਉਹਨਾਂ ਦੇ ਲਾਜ ਵਾਸਤੇ ਜਾਂ ਉਹਨਾਂ ਦੀ ਦੇਖਰੇਖ ਵਾਸਤੇ ਪੈਸਾ ਆਉਂਦਾ ਵਾ ਉਹ ਸਾਰੇ ਇਹ ਵੇਲੜ ਪਾਸਟਰ ਪਾਸਟਰ ਸਤਨਾਮ ਪਾਸਟਰ ਪੌਲ ਇੱਕ ਦੋ ਪਾਸਟਰ ਹੋਰ ਹੀ ਇਹਨਾਂ ਦੇ ਨਾਲ ਇਹ ਸਾਰੇ ਵੇਲੜ ਪਾਸਟਰ ਜਿਹੜੇ ਜਿਹੜੇ ਕੰਮਕਾਰ ਤੋਂ ਬਚਣ ਦੇ ਮਾਰੇ ਇਹੋ ਜੇ ਧਰਮ ਦਾ ਸਹਾਰਾ ਲੈ ਕੇ ਤੇ ਆਪਣੇ ਧੰਦੇ ਚਲਾਏ ਹੋਏ ਆ ਇਹਨਾਂ ਨੇ ਲੁੱਟ ਲਿਆ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਾਂ ਪ੍ਰਸ਼ਾਸਨ ਦੀ ਛਤਰ ਸ਼ਾਯਾ ਹੇਰ ਜੋ ਲੁੱਟਕ ਸਟ ਹੋ ਰਹੀ ਹੈ ਜੇ ਬੰਦ ਨਾ ਕੀਤੀ ਗਈ ਤੇ ਬਹੁਤ ਵੱਡਾ ਮੋਰਚਾ ਖੜਾ ਹੋਏਗਾ ਔਰ ਬਹੁਤ ਜ਼ਿਆਦਾ ਜਿਹੜਾ ਬਵਾਲ ਖੜਾ ਹੋ ਸਕਦਾ ਹੈ ਇਸ ਕਰਕੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਕਰਟਕ ਤੋਂ ਘਟ 70-80 ਲੱਖ ਰੁਪਇਆ ਸੋ ਇਹ ਸਾਰਾ ਪੈਸਾ ਜਦੋਂ ਲੁੱਟਿਆ-ਕੁੱਟਿਆ ਗਿਆ ਫੇਰ ਅਹੀਂ ਜਿਹੜੇ ਸਾਡੇ ਹਾਲਾਤ ਉਹ ਬਹੁਤ ਹੀ ਜ਼ਿਆਦੇ ਮਾੜੇ ਹੋ ਗਏ ਫੇਰ ਹੌਲੀ-ਹੌਲੀ ਜਦੋਂ ਮੈਂ ਜਵਾਨ ਹੋਇਆ ਮੈਨੂੰ ਸਾਰਾ ਕੁਝ ਪਤਾ ਲੱਗਿਆ ਵੀ ਇਹ ਤੇ ਸਾਡੀ ਲੁੱਟ ਕੀਤੀ ਜਾ ਰਹੀ ਹੈ ਇਹਨਾਂ ਨੂੰ ਫੇਰ ਮੈਂ ਉਸ ਧਰਮ ਦੇ ਵਿੱਚੋਂ ਜਦੋਂ ਬਾਹਰ ਆਇਆ ਜਦੋਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਰੇ ਪੜ੍ਹਿਆ ਵਾ ਸੁਣਿਆ ਤੇ ਉਹਨਾਂ ਦੀ ਵਿਚਾਰ ਤੁਹਾਡੇ ਤੇ ਚੱਲਿਆ ਫੇਰ ਮੈਨੂੰ ਪਤਾ ਲੱਗਾ ਵੀ ਅਸੀਂ ਤੇ ਹਨੇਰੇ ਵਿੱਚ ਹੀ ਤੁਰੇ ਫਿਰਦੇ ਰਹੇ ਫੇਰ ਮੈਂ ਉਸ ਗੰਧ ਵਿੱਚ ਉਸ ਦਲਦਲ ਵਿੱਚੋਂ ਬਾਹਰ ਆਣ ਕੇ ਆਪਣੇ ਆਪ ਨੂੰ ਸੁਧਾਰਿਆ ਸਹੀ ਕੀਤਾ ਹਰਿਆਣੇ ਤੋਂ ਅ ਵਿਜੇ ਜੀ ਨੇ ਜਿਨ੍ਹਾਂ ਦੀ ਬੇਟੀ ਔਰ ਉਹਨਾਂ ਦੀ ਜਿਹੜੀ ਪਤਨੀ ਉਹ ਲੈਗਨੇ ਸਾਈ ਤੇ ਉਹਨਾਂ ਦੇ ਪਰਚੇ ਕਰਾਤੇ ਨੇ ਹੁਣ ਮੇਰੀ ਜਿਹੜੀ ਪ੍ਰਸ਼ਾਸਨ ਨਾਲ ਇਹ ਨਾਰਾਜ਼ਗੀ ਇਹ ਹੈ ਵੀ ਇਹੋ ਜੇ ਠੱਗ ਇਹੋ ਜੇ ਚੋਰ ਸ਼ਰਿਆਂ ਨੂੰ ਘੁੰਮ ਰਹੇ ਨੇ ਤੇ ਜਿਹੜੇ ਪੀੜਤ ਨੇ ਉਹਨਾਂ ਦੇ ਪਰਚੇ ਹੋ ਰਹੇ ਨੇ ਗੁਰੂਗ੍ਰਾਂਧ ਸਾਹਿਬ ਮਹਾਰਾਜ ਨੇ ਮੈਨੂੰ ਜ਼ਿੰਮੇਵਾਰ ਬਣਾ ਸਿਕਾਇਆ ਜਿਹੜੇ ਮਾਂ ਦੇ ਫਰਜ਼ੀ ਦੋ ਸਿਸਟਰਾਂ ਦੀ ਮੈਰਿਜ ਕੀਤੀ ਮੈਂ ਆਪ ਆਪਣੀ ਮੈਰਿਜ ਕਰਵਾਈ ਆਪਣਾ ਘਰ-ਬਾਰ ਬਣਾਇਆ ਇਸ ਟਾਈਮ ਤੇ ਮੈਂ ਜਿੰਮ ਦਾ ਕੰਮ ਕਰਦਾ ਵਾਂ ਜਿੰਮ ਮੇਰਾ ਆਪਣਾ ਤੇ ਸਾਰਾ ਘਰ ਦਾ ਸਰਕਲ ਸਹੀ ਹੋ ਗਿਆ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣ ਕਰਕੇ। ਔਰ ਜੋ 27 ਤਰੀਕ ਨੂੰ ਅਸੀਂ ਇਕੱਠੇ ਹੋ ਰਹੇ ਹਾਂ। ਉੱਥੇ ਵੀ ਇਹੋ ਵੀ ਸਾਡੀ ਲੜਾਈ ਕਿਸੇ ਨਾਲ ਨਹੀਂ ਹੈ। ਸਾਡੀ ਲੜਾਈ ਪਖੰਡ ਦੇ ਨਾਲ ਹੈ, ਝੂਠ ਦੇ ਨਾਲ ਹੈ ਔਰ ਇੱਕ ਇੱਕ ਕਰਕੇ ਅਸੀਂ ਸਾਰੇ ਪਰਿਵਾਰ ਲੈ ਕੇ ਆਵਾਂਗੇ ਕੈਮਰੇ ਦੇ ਸਾਹਮਣੇ ਜਿਹੜੇ ਲੁੱਟੇ ਗਏ ਨੇ, ਜਿਨ੍ਹਾਂ ਦੇ ਨਾਲ ਠੱਗੀਆਂ ਹੋਈਆਂ ਨੇ ਫਿਰ ਜਦੋਂ ਕੋਈ ਦੁਖੀ ਆਵਾਜ਼ ਚੁੱਕਦਾ ਹੈ ਤੇ ਇਹ ਆਪਣੇ ਪੈਸੇ ਦੇ ਦਮ ਤੇ ਉਹਨਾਂ ਦੇ ਉੱਤੇ ਜਿਹੜਾ ਦਬਾਅ ਬਣਾਉਂਦੇ ਪਰਚਿਆਂ ਦਾ ਜਦੋਂ ਮੈਂ ਇਹ ਸਾਰੀ ਚੀਜ਼ ਦੀ ਆਵਾਜ਼ ਠਾਈ ਆ ਇਹਨਾਂ ਦੇ ਬਰਖਲਾਫ ਬੋਲਿਆ ਵਾ ਫੇਰ ਮੇਰੇ ਤੇ ਘਰੇ ਬੈਠੇ ਤੇ ਇੱਕ ਲੋਕ ਸਿਆ ਇਤੋਂ ਦਾ ਜਿਹੜਾ ਆਪਣੇ ਆਪ ਨੂੰ ਸਾਈਆਂ ਦਾ ਕੋਈ ਪ੍ਰਧਾਨ ਦੱਸਦਾ ਅਮਰਸਰ ਜ਼ਿਲ੍ਹੇ ਦਾ ਤੇ ਉਹਨੇ ਕੀ ਕੀਤਾ ਵਾ ਵੀ ਮੇਰੇ ਤੇ ਘਰੇ ਬੈਠਦੇ ਠੂਠਾ ਪਰਚਾ 295 ਦਾ ਹਾਂਜੀ ਪਹਿਲਾਂ ਤੇ ਸਾਰਿਆਂ ਨੂੰ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਮੇਰਾ ਨਾਮ ਮਨਜੀਤ ਸਿੰਘ ਜੀ ਤੇ ਮੇਰਾ ਪਿੰਡ ਖਾਸਾ ਵਾ ਜ਼ਿਲ੍ਹਾ ਅਮਰਸਰ ਆ ਤੇ ਅੱਜ ਆਪਾਂ ਨੂੰ ਪਤਾ ਲੱਗਿਆ ਹੈ ਕਿ ਗਿਆਨੀ ਜੀ ਵਿਦੇਸ਼ ਦੀ ਧਰਤੀ ਤੋਂ ਆਏ ਆ ਪੰਜਾਬ ਦੇ ਜਿਹੜੇ ਲੋਕ ਗਮਰਾਹ ਹੋ ਚੁੱਕੇ ਆ ਜਿਹੜੇ ਆਪਣੇ ਧਰਮ ਨੂੰ ਛੱਡ ਕੇ ਅੰਧਵਿਸ਼ਵਾਸ ਦੇ ਵਿੱਚ ਫਸੇ ਹੋਏ ਆ ਉਹਨਾਂ ਨੂੰ ਭੁੱਲੇ ਭੜਕੇ ਹੋਏ ਲੋਕਾਂ ਨੂੰ ਸਿੱਧੇ ਰਾਹ ਲੈਣ ਲਿਆਉਣ ਵਾਸਤੇ ਗਿਆਨੀ ਗੁਰਪ੍ਰੀਤ ਜੀ ਕੈਲੀਫੋਰਨੀਆ ਵਾਲੇ ਇੱਥੇ ਪਹੁੰਚੇ ਹੋਏ ਅਮਰਸਰ ਤੇ ਮੈਂ ਅੱਜ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਮਿਲਣ ਵਾਸਤੇ ਆਇਆ ਮੈਂ ਆਪਣੀ ਵੀ ਜੋ ਕੁਝ ਮੇਰੇ ਨਾਲ ਸਾਡੀ ਬੀਤੀ ਆ ਜੋ ਕੁਝ ਮੇਰੇ ਨਾਲ ਹੋਇਆ ਵਾ ਉਹ ਸਾਰੀ ਕਹਾਣੀ ਗਿਆਨੀ ਜੀ ਉਹਨਾਂ ਨੂੰ ਦੱਸੀ ਜਾਣ ਕੇ ਕਿ ਕਿਦਾਂ ਕਿਦਾਂ ਇਹਨਾਂ ਨੇ ਮੇਰੇ ਪਰਿਵਾਰ ਨੂੰ ਤੇ ਮੇਰੀ ਮਦਰ ਨੂੰ ਲੁੱਟਿਆ ਤੇ ਕੀ ਕੋਸ਼ ਉਹਨਾਂ ਦੇ ਨਾਲ ਇਹਨਾਂ ਨੇ ਜਿਹੜੇ ਝੂਠੇ ਉਹਨਾਂ ਨੂੰ ਸੁਪਨੇ ਵਿਖਾਏ ਆ ਜਾਂ ਜੋ ਝੂਠੇ ਉਹਨਾਂ ਨੂੰ ਮਤਲਬ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਸਾਰੀ ਗੱਲਬਾਤ ਵੀ ਇਹਨਾਂ ਨੇ ਕੀ ਕਿਹਾ ਵੀ ਮੇਰੇ ਮੇਰੇ ਜਿਹੜਾ ਫਾਦਰ ਹੀ ਉਹ ਆਰਮੀ ਦੇ ਵਿੱਚ ਸੀਗੇ ਫਾਦਰ ਮੇਰੇ ਦੀ ਡੈਥ ਹੋ ਗਈ ਆਰਮੀ ਦੇ ਵਿੱਚ ਉਦੋਂ ਤਕਰੀਬਨ ਮੈਂ 3-4 ਸਾਲ ਦਾ ਛੋਟੀ ਉਮਰ ਹੀ ਤੇ ਫਾਦਰ ਦੀ ਡੈਥ ਹੋਣ ਕਰਕੇ ਆਰਮੀ ਦੇ ਵਿੱਚ ਜੋ ਪੈਸਾ ਤੇ ਲਾਇ ਆਰਮੀ ਵੱਲੋਂ ਉਹ ਸਾਰਾ ਮਿਲਿਆ ਮਦਰ ਨੂੰ ਹੁਣ ਇਹਨਾਂ ਨੇ ਦੇਖਿਆ ਕਿ ਇਹ ਸਿੰਗਲ ਮਦਰ ਆ ਵਿਧਵਾ ਔਰਤ ਆ ਬੱਚੇ ਦੇ ਛੋਟੇ ਆ ਤੇ ਕਿਸ ਤਰ੍ਹਾਂ ਕਿਹੜੇ ਤਰੀਕੇ ਨਾਲ ਇਹਦੇ ਕੋਲ ਜਿਹੜੇ ਪੈਸੇ ਹੜੱਪੇ ਜਾਣ ਮੇਰੀ ਮਦਰ ਕੋ ਫਿਰ ਇਹਨਾਂ ਨੇ ਪਾਸਟਰਾਂ ਨੇ ਕੀ ਕੀਤਾ ਵੀ ਸਾਡੇ ਘਰੇ ਆਉਣਾ ਜਾਣਾ ਸ਼ੁਰੂ ਕਰ ਦਿੱਤਾ ਉਹਨੂੰ ਹੌਲੀ-ਹੌਲੀ ਆਪਣੀਆਂ ਗੱਲਾਂ ਚ ਲੈ ਆਂਦਾ ਸਿੱਖ ਧਰਮ ਵਾਲੇ ਪਾਸੇ ਉਹ ਤੋੜ ਕੇ ਤੇ ਉਹਨਾਂ ਨੂੰ ਇਹਨਾਂ ਨੇ ਕ੍ਰਿਸ਼ਚਨ ਵਾਲੇ ਧਰਮ ਵਾਲੇ ਪਾਸੇ ਜੋੜਤਾ ਤੇ ਮੇਰੀ ਮਾਤਾ ਦਾ ਇੰਨਾ ਬ੍ਰੇਨ ਵਾਸ਼ ਕਰਤਾ ਉਹਨੂੰ ਇਥੋਂ ਤੱਕ ਕਿਹਾ ਗਿਆ ਪੀ ਜਿਹੜੇ ਧੀਆਂ ਪੋਤਿਆ ਇਹ ਤੇਰੇ ਇੱਥੇ ਰਹਿ ਜਾਣੇ ਆ ਇਹਨਾਂ ਨੇ ਇਹਨਾਂ ਨੇ ਮਾਤਾ ਤੇਰੇ ਨਾਲ ਨਹੀਂ ਜਾਣਾ ਇਹਨਾਂ ਨੇ ਭੈਣ ਜੀ ਤੁਹਾਡੇ ਨਾਲ ਨਹੀਂ ਜਾਣਾ ਲੇਖਾ ਪੋ ਆਪਣਾ ਵਾ ਤੂੰ ਹੀ ਵੱਧ ਤੋਂ ਵੱਧ ਦਸਵੰਦ ਚੰਦਾ ਦਓ ਤਾਂ ਕਿ ਜਦੋਂ ਤੂੰ ਹੀ ਮਰਨ ਤੋਂ ਬਾਅਦ ਜਾ ਕੇ ਸਵਰਗ ਦੇ ਵਿੱਚ ਯਸੂ ਮਸ਼ੀਨਾਂ ਰਹਿ ਸਕੋ ਤੇ ਇਹਨਾਂ ਨੇ ਫੇਰ ਪਹਿਲਾਂ ਪੈਸੇ ਲਏ ਮੇਰੀ ਮਾਤਾ ਕੋ ਵੀ ਤੈਨੂੰ ਸਵਰਗ ਦੇ ਵਿੱਚ ਪਲਾਟ ਲੈ ਕੇ ਦੇਣਾ ਤੇ ਮੁੜ ਕੇ ਉਹਦੀ ਪਲਾਟ ਦੀ ਰਜਿਸਟਰੀ ਕਰਾਉਣ ਵਾਸਤੇ ਪੈਸੇ ਲਏ ਆ ਫੇਰ ਉਥੇ ਕਹਿੰਦੇ ਮਿਸਤਰੀ ਲਾਉਣੇ ਆ ਜੀ ਕੋਠੀ ਪਾ ਕੇ ਦੇਣੀ ਆ ਉਥੇ ਮੁੜ ਕੇ ਮੰਨ ਲਓ ਜੇ ਤੂੰ ਪਲਾਟ ਕੱਲਾ ਲੈ ਲਿਆ ਭੈਣ ਜੀ ਜੇ ਉੱਥੇ ਤੁਹਾਡੀ ਕੋਠੀ ਨਾ ਬਣੀ ਹੋਈ ਤੇ ਜਾ ਕੇ ਰਹੋਗੇ ਕਿਦਾਂ ਤੁਸੀਂ ਸਵਰਗ ਦੇ ਵਿੱਚ ਇਹ ਸਾਰਾ ਕੁਝ ਮੇਰੇ ਕੋਲ ਵਿਦ ਪ੍ਰੂਫ ਆ ਅੱਜ ਵੀ ਜਿੰਦੇ ਜਾਗਦੇ ਗਵਾਹ ਵੀ ਹੈਗੇ ਆ ਜਿਹੜੇ ਹੋਰ ਵੀ ਲੋਕ ਚਰਚ ਦੇ ਵਿੱਚ ਮੇਰੇ ਨਾਲ ਜਾਂ ਉਹ ਸਮੇਂ ਉਸ ਚਰਚ ਵਿੱਚ ਹਾਜ਼ਰੀ ਜਦੋਂ ਇਹ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਫੇਰ ਇਹਨਾਂ ਨੇ ਕਿਹਾ ਵੀ ਭੈਣ ਜੀ ਹੁਣ ਤੁਹਾਡੀ ਛੱਤ ਪੈਣ ਵਾਲੀ ਰਹਿ ਗਈ ਇੱਕ ਵਾਰੀ ਹੱਲਾ ਹੋਰ ਮਾਰੋ ਪੈਸੇ ਦਿਓ ਛੱਤ ਪਵਾ ਲਓ ਆਪਣੀ ਸੋ ਮਾਤਾ ਮੇਰੀ ਨੇ ਜਿੰਨਾ ਪੈਸਾ ਥੇ ਲਈ ਜੋ ਸਾਡੇ ਸਾਨੂੰ ਜਿਹੜਾ ਸਰਕਾਰ ਵੱਲੋਂ ਜਿਹੜਾ ਆ ਆਰਮੀ ਦੇ ਫੌਜੀ ਦੇ ਬੱਚਿਆਂ ਦੇ ਵਾਸਤੇ ਪੜ੍ਹਾਈ ਵਾਸਤੇ ਪੈਸਾ ਜਾਂ ਉਹਨਾਂ ਦੇ ਲਾਜ ਵਾਸਤੇ ਜਾਂ ਉਹਨਾਂ ਦੀ ਦੇਖਰੇਖ ਵਾਸਤੇ ਪੈਸਾ ਆਉਂਦਾ ਵਾ ਉਹ ਸਾਰੇ ਇਹ ਵੇਲਡ ਪਾਸਟਰ ਪਾਸਟਰ ਸਤਨਾਮ ਪਾਸਟਰ ਪੌਲ ਇੱਕ ਦੋ ਪਾਸਟਰ ਹੋਰ ਹੀ ਇਹਨਾਂ ਦੇ ਨਾਲ ਇਹ ਸਾਰੇ ਵੇਲਡ ਪਾਸਟਰ ਜਿਹੜੇ ਜਿਹੜੇ ਕੰਮਕਾਰ ਤੋਂ ਬਚਣ ਦੇ ਮਾਰੇ ਇਹੋ ਜੇ ਧਰਮ ਦਾ ਸਹਾਰਾ ਲੈ ਕੇ ਤੇ ਆਪਣੇ ਧੰਦੇ ਚਲਾਏ ਹੋਏ ਆ ਇਹਨਾਂ ਨੇ ਲੁੱਟ ਲਿਆ ਘਟਕ ਤੋਂ ਘਟ 70 80 ਲੱਖ ਰੁਪਇਆ ਵਾ ਸੋ ਇਹ ਸਾਰਾ ਪੈਸਾ ਜਦੋਂ ਲੁੱਟਿਆ ਪੁੱਟਿਆ ਗਿਆ ਫੇਰ ਅਹੀਂ ਜਿਹੜੇ ਸਾਡੇ ਹਾਲਾਤ ਆ ਉਹ ਬਹੁਤ ਹੀ ਜ਼ਿਆਦੇ ਮਾੜੇ ਹੋ ਗਏ ਆ ਫੇਰ ਹੋਰ ਹੀ ਹੋੜੀ ਜਦੋਂ ਮੈਂ ਜਵਾਨ ਹੋਇਆ ਮੈਨੂੰ ਸਾਰਾ ਕੁਝ ਪਤਾ ਲੱਗਿਆ ਵੀ ਇਹ ਤੇ ਸਾਡੀ ਲੁੱਟ ਕੀਤੀ ਜਾ ਰਹੀ ਹੈ ਇਹਨਾਂ ਨੂੰ ਫੇਰ ਮੈਂ ਉਸ ਧਰਮ ਦੇ ਵਿੱਚੋਂ ਜਦੋਂ ਬਾਹਰ ਆਇਆ ਜਦੋਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਰੇ ਪੜਿਆ ਵਾ ਸੁਣਿਆ ਫੇਰ ਉਹਨਾਂ ਦੀ ਵਿਚਾਰ ਧੜਾਂ ਤੇ ਚੱਲਿਆ ਫੇਰ ਮੈਨੂੰ ਪਤਾ ਲੱਗਾ ਵੀ ਅਸੀਂ ਤੇ ਹਨੇਰੇ ਵਿੱਚ ਹੀ ਤੁਰੇ ਫਿਰਦੇ ਰਹੇ ਫੇਰ ਮੈਂ ਉਸ ਗੰਧ ਵਿੱਚ ਉਸ ਦਲਦਲ ਵਿੱਚੋਂ ਬਾਹਰ ਆਣ ਕੇ ਆਪਣੇ ਆਪ ਨੂੰ ਸੁਧਾਰਿਆ ਸਹੀ ਕੀਤਾ ਆਪਣੀ ਮੈਰਿਜ ਕਰਵਾਈ ਵੇਖੋ ਜ਼ਿੰਮੇਵਾਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਮੈਨੂੰ ਜ਼ਿੰਮੇਵਾਰ ਬਣਾ ਸਿਕਾਇਆ ਜਿਹੜੇ ਮਾਂ ਦੇ ਫਰਜ਼ ਹੀ ਦੋ ਸਿਸਟਰਾਂ ਦੀ ਮ ਆਪਣੀ ਮੈਰਿਜ ਕਰਵਾਈ ਆਪਣਾ ਘਰ-ਬਾਰ ਬਣਾਇਆ ਇਸ ਟਾਈਮ ਤੇ ਮੈਂ ਜਿੰਮ ਦਾ ਕੰਮ ਕਰਦਾ ਵਾਂ ਜਿੰਮ ਮੇਰਾ ਆਪਣਾ ਤੇ ਸਾਰਾ ਘਰ ਦਾ ਸਰਕਲ ਸਹੀ ਹੋ ਗਿਆ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣ ਕਰਕੇ ਹੁਣ ਅੱਜ ਤੋਂ 3 ਸਾਲ ਪਹਿਲਾਂ ਮੇਰੀ ਮਾਤਾ ਦੀ ਡੈਥ ਹੋ ਗਈ ਆ ਮਰਨ ਤੋਂ 1 ਮਹੀਨਾ ਬਾਅਦ ਮਾਤਾ ਮੇਰੀ ਸੁਪਨੇ ਵਿੱਚ ਮੇਰੇ ਕੋਲ ਆਉਂਦੀ ਆ ਕਹਿੰਦੀ ਕਿ ਪੁੱਤ ਬਹੁਤ ਜ਼ਿਆਦੀ ਰੋ ਰਹੀ ਕਹਿੰਦੀ ਕਿ ਪੁੱਤ ਮੇਰੀ ਤੇ ਬੁਰੀ ਹਾਲਾਤ ਆ ਵੀ ਮੈਨੂੰ ਸਵਰਗ ਵਿੱਚ ਪਲਾਟ ਤੇ ਕੀ ਮਿਲਣਾ ਮੇਰੀ ਤੇ ਗਤੀ ਵੀ ਨਹੀਂ ਹੋਈ ਮੈਂ ਤੇ ਭਟਕਦੀ ਫਿਰਨਦਈ ਆ ਵੀ ਇੱਥੋਂ ਤੱਕ ਇਹਨਾਂ ਨੇ ਲੁੱਟਿਆ ਉਹਨੂੰ ਝੂਠੇ ਸੁਪਨੇ ਦਿਖਾ ਕੇ ਸਵਰਗਾਂ ਵਿੱਚ ਪਲਾੜ ਦੇ ਨਾਂ ਤੇ ਸਵਰਗਾਂ ਵਿੱਚ ਕੋਠੀ ਦੇ ਨਾਂ ਤੇ ਉਹਦੀ ਲੁੱਟ ਘਸੁੱਟ ਕੀਤੀ ਕੀਤੀ ਆ ਜਦੋਂ ਮੈਂ ਇਹ ਸਾਰੀ ਚੀਜ਼ ਦੀ ਆਵਾਜ਼ ਠਾਈ ਆ ਇਹਨਾਂ ਦੇ ਬਰਖਲਾਫ ਬੋਲਿਆ ਵਾ ਫੇਰ ਮੇਰੇ ਤੇ ਘਰੇ ਬੈਠੇ ਤੇ ਇੱਕ ਲੋਕ ਸਿਆਜ ਤੋਂ ਦਾ ਜਿਹੜਾ ਆਪਣੇ ਆਪ ਨੂੰ ਸਹਾਇਆਂ ਦਾ ਕੋਈ ਪ੍ਰਧਾਨ ਦੱਸਦਾ ਅਮਰਸਰ ਜ਼ਿਲ੍ਹੇ ਦਾ ਤੇ ਉਹਨੇ ਕੀ ਕੀਤਾ ਵਾ ਵੀ ਮੇਰੇ ਤੇ ਘਰੇ ਬੈਠਦੇ ਝੂਠਾ ਪਰਚਾ 295 ਦਾ ਹੁਣ ਦੇਖੋ ਜੇ ਕੋਈ ਭਾਈ ਕਿਸੇ ਨੇ ਕਿਸੇ ਦੀ ਲੁੱਟ ਹੋਈ ਆ ਤੇ ਅਗਲਾ ਜਾ ਕੇ ਸੱਚ ਦੇ ਦੱਸੂਗਾ ਹੀ ਮੀਡੀਆ ਸਾਹਮਣੇ ਤੇ ਆਊਗਾ ਹੀ ਤੇ ਜੇ ਕੋਈ ਸੱਚ ਬੋਲੂਗਾ ਤੇ ਉੱਤੇ 295 ਦਾ ਪਰਚਾ ਕਰਾਤਾ ਕਿ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚ ਗਈ ਹੈ ਧਾਰਮਿਕ ਭਾਵਨਾਵਾਂ ਨੂੰ ਕਦੀ ਠੇਸ ਪਹੁੰਚ ਗਈ ਹੈ ਸਾਡੀ ਦੇ ਲੋਟੋ ਹੀ ਆਹੀ ਤੇ ਬੋਲਾਂਗੇ ਸੋ ਅੱਜ ਮੈਂ ਉਹ ਸਾਰੀ ਗੱਲਬਾਤ ਆਪਣੀ ਜਾਨੀ ਜੀ ਨੂੰ ਦੱਸੀ ਆ ਕਿ ਮੇਰੇ ਵੱਲ ਵੀ ਧਿਆਨ ਕੀਤਾ ਜਾਵੇ ਮੇਰੀ ਵੀ ਆਵਾਜ਼ ਜਿਹੜੀ ਪ੍ਰਸ਼ਾਸਨ ਤੱਕ ਲੋਕਾਂ ਤੱਕ ਪਹੁੰਚਾਈ ਜਾਵੇ ਤਾਂ ਕਿ ਜੋ ਕੁਝ ਸਾਡਾ ਹੋ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹੋਰ ਵੀ ਲੋਕਾਂ ਨਾਲ ਬਹੁਤ ਕੁਝ ਹੋ ਰਿਹਾ ਵਾ ਤੇ ਜਿੰਨੇ ਕੁ ਲੋਕ ਬਚਦੇ ਉਹਨਾਂ ਨੂੰ ਤੇ ਬਚਾ ਸਕੀਏ ਹੁਣ ਮੈਂ ਤੁਹਾਨੂੰ ਲੋਕ ਸਭਾਰੇ ਤੇ ਗੌਰਵ ਬਾਰੇ ਜਿਹੜੀਆਂ ਗੌਰਵ ਦੀਆਂ ਵੀ ਕਰਤੂਤ ਲੋਕ ਸਦੀ ਜੇ ਮੈਂ ਤੁਹਾਨੂੰ ਕਰਤੂਤ ਦਾ ਸਿਧਾਂਤ ਸਿਰੇ ਦਾ ਚੋਰ ਬੰਦਾ ਵਾ ਠੱਗ ਤੇ ਇਹਨੂੰ ਇਹ ਪਤਾ ਨਹੀਂ ਕੀ ਸਰਕਾਰਾਂ ਤੇ ਜਾਂ ਪ੍ਰਸ਼ਾਸਨ ਤੇ ਕੀ ਦਬਾਵਾ ਵੀ ਇਹੋ ਜੇ ਚੋਰ ਠੱਗਾ ਨੂੰ ਸਿਕਿਉਰਿਟੀ ਦਿੱਤੀ ਆ ਇਹ ਕੋਈ ਵੀਰੋ ਮੈਂ ਗੱਲ ਹਵਾ ਦੇ ਵਿੱਚ ਜਾਂ ਝੂਠ ਨਹੀਂ ਕਹਿ ਰਿਹਾ ਇਹ ਜਿੰਨਾ ਕੁਛ ਵੀ ਤੁਸੀਂ ਮੈਂ ਬੋਲੂਗਾ ਤੁਸੀਂ ਸੁਣ ਰਹੇ ਜੋ ਇਹ ਸਾਰੀ ਦਾ ਮੈਂ ਜਵਾਬ ਦੇ ਹੀ ਆ ਸਾਡੇ ਖਾਸੇ ਅੱਡੇ ਦੇ ਵਿੱਚ ਪਟ્રોલ ਪੰਪ ਦੇ ਸਾਹਮਣੇ ਕਾਮਰੇਟਾਂ ਦਾ ਘਰ ਹੈ ਜਿਹਦੇ ਕੋਲ 25 ਲੱਖ ਰੁਪਏ ਦੀ ਠੱਗੀ ਲੋਕਸ ਨੇ ਮਾਰੀ ਆ ਉਹ ਵੀ ਪਰਿਵਾਰ ਥੋੜੇ ਸਮੇਂ ਦੇ ਵਿੱਚ ਆਣ ਕੇ ਕੈਮਰੇ ਦੇ ਅੱਗੇ ਤੁਹਾਡੇ ਸਾਹਮਣੇ ਆਣ ਕੇ ਬੋਲਣਗੇ ਸੋ ਇਦਾਂ ਦੇ ਠੱਗ ਬੰਦੇ ਆ ਹੋਰ ਵੀ ਬਹੁਤ ਪਰਿਵਾਰਾਂ ਨੂੰ ਮੁੰਡਿਆਂ ਨੂੰ ਨੌਜਵਾਨਾਂ ਨੂੰ ਇਹਨਾਂ ਨੇ ਲੁੱਟਿਆ ਵਾ ਝੂਠੀਆਂ ਆਰਸੀਆਂ ਬਣਾ ਕੇ ਝੂਠੇ ਕਾਗਜ਼ ਉਹਨਾਂ ਦੇ ਡਾਕੂਮੈਂਟ ਬਣਾ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਸੈਂਟਰ 'ਚ ਭੇਜਦਾ ਵੀ ਤੁਸੀਂ ਆਰਮੀ ਦੇ ਵਿੱਚ ਭਰਤੀ ਹੋਗੇ ਜੋ ਉਹ ਵਿਚਾਰੇ ਮੁੰਡੇ ਉੱਥੋਂ ਜਦੋਂ ਆਰਮੀ ਦੇ ਵਿੱਚ ਗਏ ਵੀ ਅਸੀਂ ਭਰਤੀ ਹੋ ਗਏ ਤੇ ਭਰਤੀ ਕੋਈ ਆਈ ਨਹੀਂ ਭਰਤੀ ਕਿਹੜੇ ਵੇਲੇ ਹੋ ਗਏ ਉਹਨਾਂ ਨੂੰ ਨਕਲੀ ਕਾਗਜ਼ ਬਣਾ ਕੇ ਡਾਕੂਮੈਂਟ ਬਣਾ ਕੇ ਉਹਨਾਂ ਨੂੰ ਉੱਥੇ ਭੇਜਦਾ ਉਹਨਾਂ ਕੋਲ 10-10 ਲੱਖ ਰੁਪਏ ਲੈ ਲਿਆ ਉਹ ਵਿਚਾਰੇ ਮੁੜ ਕੇ ਜੇਲ੍ਹਾਂ ਦੇ ਵਿੱਚ ਰੋਲਦੇ ਫਿਰਦੇ ਹੁਣ ਉਹ ਬੰਦੇ ਛੁੱਟ ਕੇ ਬਾਹਰ ਆਏ ਉਹ ਵੀ ਕੈਮਰੇ ਅੱਗੇ ਆਉਣਗੇ ਥੋੜੇ ਦਿਨਾਂ ਤੱਕ ਆਪਣੇ ਨਾਲ ਸੋ ਮੈਂ ਇਹ ਦੱਸਣਾ ਚਾਹੁੰਦਾ ਗਿਆਨੀ ਜੀ ਉਹਨਾਂ ਨੂੰ ਵੀ ਇਹ ਜਿਹੜੇ 5-7 ਬੰਦੇ ਜਿਹੜੇ ਅਮਰਸਰ ਜ਼ਿਲ੍ਹੇ ਦੇ ਜਿਨ੍ਹਾਂ ਨੇ ਇੱਥੇ ਹੁੱਲੜਪਾਜੀ ਮਚਾ ਰਹੇ ਆ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾ ਰਹੇ ਆ ਜੀਦੇ ਤੇ ਮਰਜ਼ੀ ਉੱਠ ਕੇ ਕੇਸ ਕਰਾ ਦਿੰਦੇ ਝੂਠਾ ਇਹੋ ਜਿਹੇ ਨੂੰ ਨੱਥ ਪਾਈ ਜਾਵੇ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਨਾ ਚਾਹ ਪਰ ਇਹਨਾਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਲੋਕਾਂ ਨੂੰ ਇਨਸਾਫ ਦਵਾਇਆ ਜਾਵੇ ਲੋਕੀ ਅੱਜ ਮਰਨ ਦੀ ਤਾਦਾਦ ਤੇ ਪਹੁੰਚੇ ਆ ਵਿਚਾਰੇ ਇੰਨੇ ਮਜਬੂਰ ਆ ਕਿ ਉਹ ਕੁਛ ਦੱਸ ਨਹੀਂ ਸਕਦੇ ਪਰ ਉਹਨਾਂ ਦੀ ਸੁਣਵਾਈ ਕੀਤੀ ਜਾਵੇ ਜੋ ਕੁਛ ਉਹਨਾਂ ਦੀ ਲੁੱਟ ਹੋਈ ਆ ਉਹਨਾਂ ਨੂੰ ਇਨਸਾਫ ਦਵਾਇਆ ਜਾਵੇ ਇਹੋ ਜਿਹੇ ਬੰਦਿਆਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਜਿਹੜੇ ਧਰਮਾਂ ਦੇ ਨਾਂ ਤੇ ਲੋਕਾਂ ਨੂੰ ਲੁੱਟ ਰਹੇ ਆ ਤੇ ਮੁਣਕੇ ਜੇ ਕੋਈ ਗੱਲਬਾਤ ਕਰਦਾ ਵਾ ਤੇ ਉਹਨੂੰ ਮਰਾਉਣ ਦੀਆਂ ਉਹਨੂੰ ਝੂਠੇ ਕੇਸਾਂ 'ਚ ਫਸਾਉਣ ਦੀਆਂ ਤੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਇਹ ਸਾਰੇ ਚੋਟ ਠੱਗ ਇਕੱਠੇ ਹੋਏ ਇਹਨਾਂ ਦੇ ਸਾਰੇ ਪ੍ਰੂਫ ਆਪਣੇ ਕੋਲ ਹੈਗੇ ਆ ਉਹ ਗਿਆਨੀ ਜੀ ਉਹਨਾਂ ਨੂੰ ਤੇ মিডিਆ ਕੇ ਵੀ ਰੱਖਾਂਗੇ ਤੇ ਜਿਸ ਦਿਨ ਸਾਨੂੰ ਪ੍ਰਸ਼ਾਸਨ ਗਊਗਾ ਅਸੀਂ ਉਹ ਸਾਰੇ ਲੋਕਾਂ ਨੂੰ ਇਕੱਠਿਆ ਕਰਕੇ ਤੇ ਪ੍ਰਸ਼ਾਸਨ ਨੂੰ ਵੀ ਉਹ ਪ੍ਰੂਫ ਸਾਰੇ ਦਿਖਾਵਾਂਗੇ ਜੀ ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਕੋਲ ਸਰਦਾਰ ਮਨਜੀਤ ਸਿੰਘ ਹੁਣੀ ਜਿਹੜੇ ਖਾਸੇ ਤੋਂ ਚੱਲ ਕੇ ਆਏ ਨੇ ਕਿਉਂਕਿ ਜਿਹੜੀ ਆਪਾਂ ਇੱਕ ਆਵਾਜ਼ ਚੁੱਕੀ ਸੀ ਝੂਠ ਦੇ ਪਖੰਡ ਦੇ ਖਿਲਾਫ ਉਹ ਜਿੱਥੇ-ਜਿੱਥੇ ਪਹੁੰਚ ਰਹੀ ਹੈ ਜਿੱਥੇ-ਜਿੱਥੇ ਕੋਈ ਦੁਖੀ ਹੈ ਕੌਲਾਂ ਕਰ ਰਹੇ ਨੇ ਇਹ ਸਾਡੇ ਗਵੰਦੀ ਸੀ ਖਾਸੇ ਤੋਂ ਤੇ ਇਹ ਆਗੇ ਨੇ ਤੁਸੀਂ ਸੁਣ ਲਿਆ ਵੀ ਕਿਸ ਤਰ੍ਹਾਂ ਇਹਨਾਂ ਨਾਲ ਜਿਹੜੀ ਇੱਕ ਫਾਈਨੈਂਸ਼ੀਅਲ ਲੋਟਕਸਟ ਹੋਈ ਆ ਮਾਤਾ ਜੀ ਨੂੰ ਕਿਵੇਂ ਠੱਗਿਆ ਗਿਆ ਇਹ ਇੱਕ ਕੇਸ ਨਹੀਂ ਸਾਡੇ ਕੋਲ ਇੰਨੀ ਲਿਸਟ ਬਣੀ ਪਈ ਜਿਹੜੀ ਕਾਲ ਆ ਰਹੀਆਂ ਨੇ ਹਰਿਆਣੇ ਤੋਂ ਅ ਵਿਜੇ ਜੀ ਨੇ ਜਿਨ੍ਹਾਂ ਦੀ ਬੇਟੀ ਔਰ ਉਹਨਾਂ ਦੀ ਜਿਹੜੀ ਪਤਨੀ ਉਹ ਲੈਗਨੇ ਸਾਈ ਤੇ ਉਹਨਾਂ ਦੇ ਪਰਚੇ ਕਰਾਤੇ ਨੇ ਹੁਣ ਮੇਰੀ ਜਿਹੜੀ ਪ੍ਰਸ਼ਾਸਨ ਨਾਲ ਇਹ ਨਾਰਾਜ਼ਗੀ ਇਹ ਹੈ ਵੀ ਇਹੋ ਜਿਹੇ ਠੱਗ ਇਹੋ ਜਿਹੇ ਚੋਰ ਸ਼ਰਿਆਂ ਨੂੰ ਘੋਮਰੇ ਨੇ ਤੇ ਜਿਹੜੇ ਪੀੜਤ ਨੇ ਉਹਨਾਂ ਦੇ ਪਰਚੇ ਹੋ ਰਹੇ ਨੇ ਸੋ ਇਹ ਜਿਹੜੀ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਾਂ ਪ੍ਰਸ਼ਾਸਨ ਦੀ ਛਤਰ ਛਾਇਆ ਹਿਰ ਜੋ ਲੁੱਟ ਕੇ ਸੁੱਟ ਹੋ ਰਹੀ ਹੈ ਜੇਬੰਦ ਨਾ ਕੀਤੀ ਗਈ ਤੇ ਬਹੁਤ ਵੱਡਾ ਮੋਰਚਾ ਖੜਾ ਹੋਏਗਾ ਔਰ ਬਹੁਤ ਜ਼ਿਆਦਾ ਜਿਹੜਾ ਬਵਾਲ ਖੜਾ ਹੋ ਸਕਦਾ ਹੈ ਇਸ ਕਰਕੇ ਮੇਰੀ ਇਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਔਰ ਜੋ 27 ਤਰੀਕ ਨੂੰ ਅਸੀਂ ਇਕੱਠੇ ਹੋ ਰਹੇ ਹਾਂ ਉੱਥੇ ਵੀ ਇਹੋ ਵੀ ਸਾਡੀ ਲੜਾਈ ਕਿਸੇ ਨਾਲ ਨਹੀਂ ਹੈ ਸਾਡੀ ਲੜਾਈ ਪਖੰਡ ਦੇ ਨਾਲ ਹੈ ਝੂਠ ਦੇ ਨਾਲ ਹੈ ਔਰ ਇੱਕ ਇੱਕ ਕਰਕੇ ਅਸੀਂ ਸਾਰੇ ਪਰਿਵਾਰ ਲੈ ਕੇ ਆਵਾਂਗੇ ਕੈਮਰੇ ਦੇ ਸਾਹਮਣੇ ਜਿਹੜੇ ਲੁੱਟੇ ਗਏ ਨੇ ਜਿਨ੍ਹਾਂ ਦੇ ਨਾਲ ਠੱਗੀਆਂ ਹੋਈਆਂ ਨੇ ਫਿਰ ਜਦੋਂ ਕੋਈ ਦੁਖੀ ਆਵਾਜ਼ ਚੁੱਕਦਾ ਹੈ ਤੇ ਇਹ ਆਪਣੇ ਪੈਸੇ ਦੇ ਦਮ ਤੇ ਉਹਨਾਂ ਦੇ ਉੱਤੇ ਜਿਹੜਾ ਦਬਾਅ ਬਣਾਉਂਦੇ ਪਰਚਿਆਂ ਦਾ ਉਹਨਾਂ ਨੂੰ ਖੱਜਲ ਖਰਾਬ ਕਰਦੇ ਨੇ ਦੁਖੀ ਕਰਦੇ ਨੇ ਤਾਂ ਕਿ ਕੋਈ ਆਵਾਜ਼ ਨਾ ਚੱਕੇ ਐਸੀਆਂ ਬਹੁਤ ਸਾਰੀਆਂ ਬੱਚੀਆਂ ਜਿਹੜੇ ਰੇਪ ਦੀਆਂ ਪੀੜਤ ਨੇ ਐਸੇ ਬਹੁਤ ਸਾਰੇ ਨੌਜਵਾਨ ਜਿਹੜੇ ਫਾਈਨੈਂਸ਼ੀਅਲ ਪੀੜਤ ਨੇ ਔਰ ਐਸੇ ਬਹੁਤ ਸਾਰੇ ਪਰਿਵਾਰ ਜਿਹੜੇ ਇਹਨਾਂ ਨੇ ਤੋੜੇ ਨੇ ਉਹਨਾਂ ਸਾਰਿਆਂ ਬਾਰੇ ਇੱਕ ਇੱਕ ਕਰਕੇ ਹੁਣ ਇਹ ਲੜਾਈ ਇਦਾਂ ਦੀ ਨਹੀਂ ਹੈ ਕਿ ਅੱਜ ਤੋਂ ਪਹਿਲਾਂ ਬਹੁਤ ਸਾਰੇ ਜਿਹੜੇ ਪੰਜਾਬ ਦੇ ਆ ਦੁਨੀਆ ਦੇ ਲੋਕ ਨੇ ਉਹ ਇਸ ਗੱਲ ਤੋਂ ਨਹੀਂ ਸਹਿਮਤ ਹੋ ਰਹੇ ਕਿਉਂਕਿ ਸਾਡੇ ਵਰਗੇ ਬਾਹਰੋਂ ਆਉਂਦੇ ਨੇ ਆਵਾਜ਼ ਚੁੱਕ ਕੇ ਮੋਰਚਾ ਖੋਲ ਕੇ ਆ ਭੱਜ ਜਾਂਦੇ ਨੇ ਸੋ ਹੁਣ ਐਦਾਂ ਦਾ ਕੁਝ ਨਹੀਂ ਹੋਣ ਵਾਲਾ ਮੇਰੇ ਜਿਹੜਾ ਜਿਹੜਾ ਪਾਸਪੋਰਟ ਤੁਹਾਨੂੰ ਇਹਨਾਂ ਇਸਾਈਆਂ ਕਹਿ ਦਿੱਤਾ ਤੇ ਉਹ ਜਬਤ ਕਰਾ ਦੇਣਾ ਇਹਨਾਂ ਨੇ ਤੇ ਮੇਰੀ ਮੌਜ ਲਗ ਜਾਨੀ ਬਾਹਰ ਮੈਂ ਜਾ ਨਹੀਂ ਸਕਾਂਗਾ ਤੇ ਇਹਨਾਂ ਦੀ ਜੜ੍ਹਾਂ ਵਾਸਤੇ ਮੈਂ ਇੱਥੇ ਤੇਲ ਬਣ ਕੇ ਆਇਆ ਔਰ ਬਹੁਤ ਛੇਤੀ ਇਹਨਾਂ ਨੂੰ ਤੁਸੀਂ ਜੇਲ੍ਹ ਦੇ ਪਿਛਲੇ ਪਾਸੇ ਦੇਖੋਗੇ ਗੁਰੂ ਕਲਗੀਧਰ ਪਿਤਾ ਸਹਾਈ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ